ਅੰਦਰ ਸਰਕਾਰ ਨੇ 852 ਕਰੋੜ ਰੁਪਏ ਰੱਖੇ ਸੀ ਤੇ ਚੀਮਾ ਸਾਹਿਬ ਨੂੰ ਇਹ ਵੀ ਦੱਸ ਕੇ ਜਾਣਾ ਚਾਹੀਦਾ ਸੀ ਵੀ ਉਹ ਖਰਚ ਕਿੱਥੇ ਕੀਤੇ ਆ। ਇਸ ਵਾਰ 692 ਕਰੋੜ ਰੱਖਿਆ ਕਿ ਫਾਈਨੈਂਸ਼ੀਅਲ ਕਾਰਪੋਰੇਸ਼ਨ ਦੇ 4650 ਵਿਅਕਤੀਆਂ ਦੇ ਅਸੀਂ ਕਰਜ਼ੇ ਜਿਹੜੇ ਮਾਫ ਕਰ ਦਿੱਤੇ ਆ। ਮੈਂ ਤੁਹਾਨੂੰ ਫਿਗਰ ਜੇ ਦੱਸਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਸਿਰਫ ਉਹਦੇ ਅੰਦਰ 80 ਵਿਅਕਤੀ ਆਉਂਦੇ ਆ। ਤਾਂ ਚੀਮਾ ਸਾਹਿਬ ਨੂੰ ਰਕਮ ਵੀ ਦੱਸ ਕੇ ਜਾਣੀ ਚਾਹੀਦੀ ਸੀ। ਅੱਜ ਖੜੇ ਕਰੋ ਇੱਥੇ ਮੇਰੇ ਸਾਹਮਣੇ ਕਿਸੇ ਹੋਰ ਵਿਅਕਤੀ
ਪਰ ਜੋ 4600 ਵਿਅਕਤੀਆਂ ਦਾ ਉਹ ਜ਼ਿਕਰ ਕੀਤਾ ਤਾਂ 80 ਵਿਅਕਤੀ ਕਿਸ ਤਰੀਕੇ ਦੇ ਨਾਲ ਆਉਂਦੇ ਸਰ?
ਬਈ ਜਿਹੜਾ ਉਹਦੇ ਅੰਦਰ ਜਿਹੜੇ ਐਲੀਜੀਬਲ ਹੈ,
ਐਲੀਜੀਬਲ, ਓਕੇ।
ਜਿਹੜੇ ਐਲੀਜੀਬਲ ਹੈ, ਜਿਨ੍ਹਾਂ ਦਾ ਮਾਫਯੋਗ ਕਰਜ਼ਾ ਰਹਿੰਦਾ, ਬਾਕੀ ਉਹ ਲਿਸਟ ਲੰਬੀ ਸੀਗੀ ਕਿ ਜਿਹੜੇ ਬਾਕੀਆਂ ਦੇ ਬਕਾਏ ਰਹਿੰਦੇ ਆ। ਸੋ ਮੇਰਾ ਮਤਲਬ ਹੈ ਤੁਸੀਂ ਅੱਜ ਹਜ਼ਾਰਾਂ ਮਤਲਬ ਜਾਨੀ ਫਿਗਰਸ ਦੇ ਕੇ ਤਾਂ ਫਿਰ ਪੈਸੇ ਵੀ ਦੱਸ ਕੇ ਜਾਂਦੇ ਨਾ, ਫਿਰ ਪੈਸੇ ਵੀ ਦੱਸ ਕੇ ਜਾਂਦੇ। ਤੁਹਾਡੇ ਕੋਲ ਫੰਡ ਹੈ, ਤੁਸੀਂ ਫੰਡ ਕਿਉਂ ਨਹੀਂ ਐਲੋਕੇਟ ਕੀਤਾ? ਕਿ ਚਲੋ 5000 ਸੀ ਜਾਂ 5 ਜਾਂ 6000, ਕੋਈ ਗੱਲ ਨਹੀਂ। ਮੇਰਾ ਮਤਲਬ ਹੈ ਕਿ ਤੁਸੀਂ ਹੁਣ ਭਰਤੀ ਦੇ ਨਾਂ ਦੇ ਉੱਤੇ, ਨਸ਼ਾ ਰੋਕਣ ਦੇ ਮਾਮਲੇ ਦੇ ਉੱਤੇ ਤੁਸੀਂ ਹੋਮ ਗਾਰਡ ਦੇ ਜਵਾਨਾਂ ਨੂੰ ਜਿਹੜਾ ਉਹ ਅੱਗੇ ਕਰਨ ਦੀ ਗੱਲ ਕਰ ਰਹੇ ਹੋ, BSF ਕੋਲੋਂ ਰੋਕਿਆ ਨਹੀਂ ਜਾ ਰਿਹਾ। ਸ਼ਹਿਰਾਂ ਦੇ ਅੰਦਰ 50 ਕਿਲੋਮੀਟਰ ਸੜਕਾਂ ਇੰਟਰਨੈਸ਼ਨਲ ਪੱਧਰ ਦੀਆਂ ਲਾਉਣੀਆਂ ਤੇ ਜਿਹੜੇ ਸ਼ਹਿਰ ਗਿਣਾਏ 5 ਤੇ 10 ਕਿਲੋਮੀਟਰ ਜਿਹੜੀ ਸੜਕ ਆ ਉਹ ਆਉਂਦੀ ਆ। ਮੇਰੇ ਖਿਆਲ ਇੱਥੋਂ ਆਪਾਂ ਉਹ ਪਰਲੇ ਪਾਸੇ ਚੰਡੀਗੜ੍ਹ ਦੇ ਜਾਣਾ ਹੋਵੇ ਨਾ, ਨਵੇਂ ਚੰਡੀਗੜ੍ਹ ਵਾਲੇ ਦੇ ਪਰੇ ਨੂੰ, ਤਾਂ 10 ਕਿਲੋਮੀਟਰ ਬਣ ਜਾਂਦੀ ਆ। ਇਹ ਕਿਹੜਾ ਨਮੂਨਾ ਪੇਸ਼ ਕਰਕੇ ਔਰ ਉਹ ਸਟਰੀਟਾਂ ਗਲੀਆਂ ਵੀ ਗਿਣਾ ਦਿੱਤੀਆਂ। ਉਹ ਜਿੱਦਾਂ ਇੱਥੋਂ ਆਪਾਂ ਜਾਈਏ ਨਾ ਮੁੱਲਾਂਪੁਰ ਨੂੰ ਤੇ ਉਹ ਬਾਟੇ ਜਿਹੜੇ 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 ਕੋਈ ਸ਼ਹਿਰ ਆਉਂਦੇ ਨਾ, ਤਾਂ ਉਹ ਗਿਣਾ ਕੇ ਤੁਸੀਂ 50 ਕਿਲੋਮੀਟਰ ਦਾ ਜਿਹੜਾ ਆ ਉਹ ਸੜਕਾਂ ਕਹਿੰਦੇ ਅਸੀਂ ਅੰਤਰਰਾਸ਼ਟਰੀ ਪੱਧਰ ਦੀਆਂ 5 ਸ਼ਹਿਰਾਂ ਦੇ ਵਿੱਚ ਬਣਾਉਣੀਆਂ ਆ। GI ਜਾਂ ਹੋਰ ਕੋਈ ਉਹਦੇ ਅੱਛੇ ਉਹਦਾ ਬੋਰਡ ਬਣੇ, ਉਹਦੀ ਰਿਪੋਰਟ ਜਿਹੜੀ ਹੈ ਉਹ ਜਨਤਕ ਜ਼ਰੂਰ ਜਿਹੜੀ ਆ ਕੀਤੀ ਜਾਣੀ ਚਾਹੀਦੀ ਆ। ਵਪਾਰੀ ਵਰਗ, ਮੈਂ ਕੱਲ ਪ੍ਰੈਸ ਦੇ ਮਾਧਿਅਮ ਤੋਂ ਲੁਧਿਆਣੇ ਦੇ ਵਪਾਰੀ ਵਰਗ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਸਾਡੇ ਵਾਸਤੇ ਸ਼ਾਇਦ ਕੋਈ ਵਪਾਰੀਆਂ ਦੇ ਲਈ, ਉਦਯੋਗ ਦੇ ਲਈ ਕੋਈ ਸਾਡੇ ਵਾਸਤੇ ਕੋਈ ਇੱਦਾਂ ਦਾ ਕੋਈ ਪਲਾਨ ਜਿਹੜਾ ਉਹ ਤਿਆਰ ਕੀਤਾ ਜਾਏਗਾ, ਪਰ ਵਪਾਰੀ ਵਰਗ ਵੀ ਜਿਹੜਾ ਉਹਦੇ ਅੰਦਰ ਨਿਰਾਸ਼ ਨਜ਼ਰ ਆਇਆ। ਜਸਟੀਫਾਈ ਕੀਤਾ ਕਿ ਤੁਸੀਂ 4650 ਵਿਅਕਤੀਆਂ ਦੀ ਗਿਣਤੀ ਗਿਣਵਾ ਦਿੱਤੀ, ਪਰ ਤੁਸੀਂ ਪੈਸੇ ਤਾਂ ਦੱਸੋ। ਮੈਂ ਵੈਲਫੇਅਰ ਕਮੇਟੀ ਦਾ ਜਿਹੜੀ ਵਿਧਾਨ ਸਭਾ ਦੀ ਉਹਦਾ ਮੈਂਬਰ ਆ। ਅਸੀਂ ਆਉਂਦੇ ਅਸੀਂ ਤਾਂ ਹਰ ਵਾਰੀ ਅੰਕੜਾ ਪੁੱਛਦੇ, ਉਹ ਨਾ ਮਾਤਰ ਹੈ ਜਿਹੜਾ ਬਾਕੀ ਕਿਤੇ ਇੰਨੇ ਹਜ਼ਾਰ ਕਰੋੜ ਰੁਪਈਆ ਵੀ ਫਿਰ ਚੀਮਾ ਸਾਹਿਬ ਤੁਸੀਂ ਇਹਦੇ ਲਈ ਵੀ ਦੱਸ ਕੇ ਜਾਵੇ। ਇਸ ਕਰਕੇ ਅੱਜ ਮੈਂ ਪਹਿਲਾ ਮੁੱਦਾ ਜਿਹੜਾ ਅੱਜ ਇਹੀ ਉਠਾਇਆ ਕਿ ਪਿਛਲੇ ਸਾਲ ਜਿਹੜਾ ਸੀ 850 ਕਰੋੜ ਰੁਪਈਆ ਰੱਖਿਆ ਸੀ, ਪਰ ਖਰਚ ਪਤਾ ਨਹੀਂ ਕਿੱਥੇ ਕੀਤਾ। ਇਸ ਵਾਰੀ 692 ਰੱਖਿਆ। ਬਈ ਤੁਸੀਂ 158 ਕਰੋੜ ਰੁਪਈਆ ਤਾਂ ਘੱਟ ਕਰ ਦਿੱਤਾ ਤੁਸੀਂ ਹੋਰਾਂ ਦੇ।